ਤੇ ਫਿਰੋਜ਼ਪੁਰ ਦੇ ਵਿੱਚ ਬਜਟ ਦੇ ਬਾਰੇ ਲੋਕਾਂ ਦੀ ਰਾਏ। ਕੇਂਦਰ ਸਰਕਾਰ ਬਜਟ ਜਿਹੜਾ ਹੈ ਪੇਸ਼ ਕੀਤਾ ਗਿਆ ਹੈ। ਟੈਕਸ ਦੇ ਵਿੱਚ ਤਬਦੀਲੀ ਲਾਈ ਗਈ ਹੈ। ਮੋਬਾਈਲ ਫੋਨ ਅਤੇ ਬੈਟਰੀਆਂ ਤੇ ਕਸਟਮ ਡਿਊਟੀ ਤੇ ਟੈਕਸ ਜਿਹੜੇ ਨੇ ਘਟਾ ਦਿੱਤੇ ਗਏ ਨੇ। ਹੁਣ ਮੋਬਾਈਲ ਖਰੀਦਣ ਵਾਲੇ ਲੋਕਾਂ ਨੇ ਬਜਟ ਦੀ ਤਾਰੀਫ ਕੀਤੀ ਹੈ।
ਇਸ ਬਜਟ
ਸਰ, ਬਜਟ ਦੇ ਵਿੱਚ ਪਹਿਲੀ ਗੱਲ ਤਾਂ ਸਭ ਤੋਂ ਵੱਡਾ ਇਹ ਹੈ ਵੀ ਪੰਜਾਬ ਦੇ ਨਾਲ ਬਹੁਤ ਵੱਡਾ ਵਿਤਕਰਾ ਕੀਤਾ ਗਿਆ। ਉਹ ਬਜਟ ਦੇ ਵਿੱਚ ਪੰਜਾਬ ਦਾ ਕੋਈ ਕਿਸੇ ਤਰ੍ਹਾਂ ਦਾ ਪੰਜਾਬ ਨੂੰ ਕੋਈ ਪੈਕੇਜ ਨਹੀਂ, ਕੁਝ ਨਹੀਂ। ਮਤਲਬ ਉਹਨਾਂ ਮਤਲਬ ਇਹ ਆ ਵੀ ਵੋਟਾਂ ਤੱਕ ਹੀ ਰਾਜਨੀਤੀ ਉਹਦੀ ਰੱਖੀ ਹੈ ਵੀ ਜਿੱਥੋਂ ਵੋਟਾਂ ਲੈਣੀਆਂ। ਪੰਜਾਬ 'ਚ ਉਹਨਾਂ ਨੂੰ ਨਹੀਂ ਮਿਲੀਆਂ, ਪੰਜਾਬ ਨਾਲ ਵਿਤਕਰਾ। ਬਾਕੀ ਮੰਨ ਲਓ ਮੋਬਾਈਲ ਫੋਨ ਹੈ ਜਾਂ ਕੁਝ ਹੋਰ ਵੀ ਇਹਨਾਂ ਜਿਹੜੇ ਚੀਜ਼ਾਂ ਸਸਤੀਆਂ ਕੀਤੀਆਂ ਨੇ, ਜਿਹੜੀਆਂ ਚੀਜ਼ਾਂ ਦੀ ਲੋੜ ਹੈ ਉਹ ਚੀਜ਼ਾਂ ਵੱਲ ਧਿਆਨ ਨਹੀਂ ਦੇ ਰਹੇ। ਮਤਲਬ ਟੈਕਸ ਰੇਟ ਨਾਲ ਘਟਾਤਾ, ਉਹਦੇ ਨਾਲ ਵੀ ਮਤਲਬ ਆਮ ਬੰਦੇ ਨੂੰ ਬਹੁਤ ਫਰਕ ਪਵੇਗਾ। ਇਹ ਥੋੜਾ ਜਿਹਾ ਇਹਦੇ ਤੇ ਮਤਲਬ ਵਿਚਾਰ ਕਰਨਾ ਚਾਹੀਦਾ ਇਹਨਾਂ ਨੂੰ, ਪੰਜਾਬ ਬਾਰੇ ਵੀ ਸੋਚਣਾ ਚਾਹੀਦਾ ਕੁਝ, ਪੰਜਾਬ ਨੂੰ ਪੈਕੇਜ ਦੇਣਾ ਚਾਹੀਦਾ।
ਸਰ, ਹੁਣੇ ਖਬਰ ਸੁਣ ਰਹੇ ਹਾਂ, ਨਿਊਜ਼ ਸੁਣ ਰਹੇ ਹਾਂ, ਉਹਦੇ ਵਿੱਚ ਇਹਨਾਂ ਨੇ ਕਿਹਾ ਵੀ ਤਿੰਨ ਲੱਖ ਤੱਕ ਉੱਤੇ ਜਿਹੜੀ ਅਮਾਉਂਟ ਜਾਊਗੀ ਇਹਨਾਂ ਦੀ, ਇਹਦੇ ਵਾਸਤੇ ਟੈਕਸ ਪਏਗਾ ਮਿਡਲ ਕਲਾਸ ਨੂੰ। ਤੇ ਇਹ ਬਹੁਤ ਇੱਕ ਝਟਕੇ ਦਾ ਇੱਕ ਖਬਰ ਹੈ ਮਿਡਲ ਕਲਾਸ ਵਾਸਤੇ, ਤੇ ਬਹੁਤ ਅਹ, ਮੋਦੀ ਸਰਕਾਰ ਤੋਂ ਇਹ ਉਮੀਦ ਨਹੀਂ ਸੀ ਇਹ ਵਾਲੀ।
ਮਤਲਬ ਟੈਕਸ ਸਲੈਬ ਦੇ ਵਿੱਚ ਨਹੀਂ ਚੇਂਜਸ ਹੋਣੀਆਂ ਚਾਹੀਦੀਆਂ?
ਨਹੀਂ ਸਰ, ਹੋਣੀ ਚਾਹੀਦੀ। ਪੰਜ ਲੱਖ ਤੱਕ, ਸੱਤ ਲੱਖ ਤੱਕ ਅਹ, ਸੀਗੀ ਰਿਬੇਟ ਪਹਿਲਾਂ, ਲੇਕਿਨ ਹੁਣ ਤਿੰਨ ਲੱਖ ਤੱਕ ਬਹੁਤ ਜ਼ਿਆਦਾ ਮਿਡਲ ਕਲਾਸ ਤੇ ਇੱਕ ਬਹੁਤ ਵੱਡਾ ਝਟਕਾ ਹੈ ਜੀ।
ਹੂੰ। ਇਸ ਬਜਟ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਅਹ ਸਰ, ਹੈ ਤਾਂ ਗਲਤ ਹੈ ਜੀ, ਆਮ ਮਿਡਲ ਕਲਾਸ ਤੇ ਬਹੁਤ ਅਹ, ਇੱਕ ਬੁਰੀ ਖਬਰ ਹੈ, ਮੈਂ ਤਾਂ ਇਹ ਕਹਿ ਸਕਦਾ।
ਕੀ ਨਾਮ ਹੈ ਸਰ ਤੁਹਾਡਾ?
ਮਨੀਸ਼ ਸ਼ਰਮਾ ਜੀ।
ਕਿਵੇਂ ਦੇਖਦੇ ਹੋ?
ਸਰ, ਜੋ ਤਿੰਨ ਲੱਖ ਦੀ ਜਿਹੜੀ ਸਲੈਬ ਸੀ, ਉਹ ਪਹਿਲੇ ਨਾਲੋਂ ਜ਼ਿਆਦਾ ਵੱਧ ਗਈ ਹੈ ਔਰ ਇਹ ਟੈਕਸ ਦੇ ਨਾਲ ਅ, ਖਿਲਵਾੜ ਹੋ ਹੀ ਰਿਹਾ ਹੈ ਔਰ ਇਸ ਤਰ੍ਹਾਂ
ਇਹ ਆਮ ਲੋਕਾਂ ਵਾਸਤੇ ਸ- ਕਿੱਦਾਂ ਦਾ ਬਜਟ ਹੈ?
ਬਿਲਕੁਲ ਸਹੀ ਨਹੀਂ ਹੈਗਾ ਸਰ, ਬਹੁਤ ਔਖਾ ਹੈ ਸਰ, ਤਿੰਨ ਲੱਖ ਤੋਂ ਬਾਅਦ ਟੈਕਸ ਜ਼ਿਆਦਾ ਪੈ ਗਿਆ।
ਹਰ ਇੱਕ ਬੰਦਾ ਛੋਟਾ ਵੱਡਾ ਉਹ ਫੋਨ ਖਰੀਦ ਸਕਦਾ, ਕਿਉਂਕਿ ਮਹਿੰਗੇ ਫੋਨ ਤਕਰੀਬਨ ਮਹਿੰਗੇ ਲੋਕ ਜਿਹੜੇ ਵੱਡੇ ਲੋਕ ਉਹੀ ਲੈਂਦੇ ਆ। ਜੇ ਟੈਕਸ ਘਟੂਗਾ ਤਾਂ ਛੋਟਾ ਬੰਦਾ ਵੀ ਆਪਦੇ ਸ਼ੌਕ ਪੂਰੇ ਕਰ ਸਕਦਾ ਜੋ ਉਹਨੂੰ ਚਾਹੀਦਾ। ਤਾਂ ਬੈਸਟ ਆ, ਬਹੁਤ ਵਧੀਆ ਚੀਜ਼ ਹੈ ਜੀ। ਜੇ ਟੈਕਸ ਘਟਦਾ ਕਿਸੇ ਚੀਜ਼ ਤੇ, ਜੇ ਉਹ ਟੈਕਸ ਘਟਾ ਰਹੇ ਨੇ ਤਾਂ ਉਹਦਾ ਬੈਨੀਫਿਟ ਲੈਣਾ ਚਾਹੀਦਾ, ਹਰ ਇੱਕ ਬੰਦੇ ਨੂੰ ਮਿਲਣਾ ਚਾਹੀਦਾ। ਤੇ ਆਪਾਂ ਸਰਕਾਰ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ ਬਜਟ ਪੇਸ਼ ਕੀਤਾ ਤੇ ਬਹੁਤ ਵਧੀਆ ਗੱਲ ਹੈ ਜੀ। ਬਾਕੀ ਦੁਕਾਨਦਾਰਾਂ ਦੇ ਵਿੱਚ ਵੀ ਅਹ, ਜਿਹੜਾ ਰੁਜ਼ਗਾਰ ਆ ਜਾਂ ਕੰਮ ਕਾਰ ਨੂੰ ਲੈ ਕੇ ਆ।